ਕੀ ਤੁਰ ਚੱਲੇ ਆਂ। ਮਨ ਤਾਂ ਹੋ ਕੇ ਵੈਰਾਗੀ ਤੁਰ ਚੱਲੇ ਆਂ ਰੱਬ ਦੇ ਮਿਲਾਪ ਵਾਸਤੇ। ਮਨ ਤਾਂ ਹੋ ਕੇ ਵੈਰਾਗੀ ਤੁਰ ਚੱਲੇ ਆਂ ਰੱਬ ਦੇ ਮਿਲਾਪ ਵਾਸਤੇ।
ਹੋ ਕੇ ਵੈਰਾਗੀ ਤੁਰ ਚੱਲੇ ਆਂ ਰੱਬ ਦੇ ਮਿਲਾਪ ਵਾਸਤੇ। ਮਨ ਤਾਂ ਹੋ ਕੇ ਵੈਰਾਗੀ ਤੁਰ ਚੱਲੇ ਆਂ ਰੱਬ ਦੇ ਮਿਲਾਪ ਵਾਸਤੇ। ਮਨ ਤਾਂ ਹੋ ਕੇ ਵੈਰਾਗੀ ਤੁਰ ਚੱਲੇ ਆਂ ਰੱਬ ਦੇ ਮਿਲਾਪ ਵਾਸਤੇ। ਮਨ ਤਾਂ ਹੋ ਕੇ ਵੈਰਾਗੀ ਤੁਰ ਚੱਲੇ ਆਂ ਰੱਬ ਦੇ ਮਿਲਾਪ ਵਾਸਤੇ।
ਮਨ ਤਾਂ ਹੋ ਕੇ ਵੈਰਾਗੀ ਤੁਰ ਚੱਲੇ ਆਂ ਰੱਬ ਦੇ ਮਿਲਾਪ ਵਾਸਤੇ। ਮਨ ਤਾਂ
ਰੱਬ ਦੇ ਮਿਲਾਪ ਵਾਸਤੇ।
ਓ ਪਿਆਰੇ ਜੀ, ਰੱਬ ਦੇ ਮਿਲਾਪ ਵਾਸਤੇ। ਪਿਆਰੇ ਜੀ, ਰੱਬ ਦੇ ਮਿਲਾਪ ਵਾਸਤੇ।
ਰੱਬ ਦੇ ਮਿਲਾਪ ਵਾਸਤੇ। ਪਿਆਰੇ ਜੀ, ਰੱਬ ਦੇ ਮਿਲਾਪ ਵਾਸਤੇ। ਪਿਆਰੇ ਜੀ, ਰੱਬ ਦੇ ਮਿਲਾਪ ਵਾਸਤੇ। ਪਿਆਰੇ ਜੀ, ਰੱਬ ਦੇ ਮਿਲਾਪ ਵਾਸਤੇ।
ਮਨ ਤਾਂ ਹੋ ਕੇ ਵੈਰਾਗੀ ਤੁਰ ਚੱਲੇ ਆਂ ਰੱਬ ਦੇ ਮਿਲਾਪ ਵਾਸਤੇ। ਮਨ ਤਾਂ ਹੋ ਕੇ ਵੈਰਾਗੀ ਤੁਰ ਚੱਲੇ ਆਂ ਰੱਬ ਦੇ ਮਿਲਾਪ ਵਾਸਤੇ।
ਹੋ ਕੇ ਵੈਰਾਗੀ ਤੁਰ ਚੱਲੇ ਆਂ ਰੱਬ ਦੇ ਮਿਲਾਪ ਵਾਸਤੇ। ਮਨ ਤਾਂ ਹੋ ਕੇ ਵੈਰਾਗੀ ਤੁਰ ਚੱਲੇ ਆਂ ਰੱਬ ਦੇ
ਮਿਲਾਪ ਵਾਸਤੇ।
ਹੋ ਕੇ ਵੈਰਾਗੀ ਤੁਰ ਚੱਲੇ ਆਂ ਰੱਬ ਦੇ ਮਿਲਾਪ ਵਾਸਤੇ। ਭਗਤ ਹੋ ਕੇ ਵੈਰਾਗੀ ਤੁਰ ਚੱਲਿਆ, ਰੱਬ ਦੇ ਮਿਲਾਪ ਵਾਸਤੇ।
ਐਸੀ ਫਕੀਰੀ ਕਮਾਈ ਉਹਨਾਂ ਨੇ। ਤੇ ਜਦੋਂ 12 ਸਾਲਾਂ ਬਾਅਦ ਘਰੇ ਆਏ ਨਾ, ਤੇ ਭਿਕਸ਼ੂ ਬਣ ਗਏ, ਭਿਕਸ਼ੂ। ਜਿਹੜਾ ਆਪਣਾ ਦੇਸ਼ ਹੈ ਨਾ ਭਾਰਤ, ਬਾਹਰਲੇ ਮੁਲਕਾਂ 'ਚ, ਵੈਸਟਰਨ ਕੰਟਰੀਆਂ 'ਚ, ਏਸ਼ੀਆ ਕੰਟਰੀਆਂ ਦੇ ਵਿੱਚ ਆਪਣੇ ਮੁਲਕ ਨੂੰ ਕਿਹਾ ਜਾਂਦਾ ਹੈ ਇਹ ਗੁਰੂ ਨਾਨਕ ਦਾ ਹੈ, ਇੱਥੇ ਗੁਰੂ ਨਾਨਕ ਨੇ ਅਵਤਾਰ ਲਿਆ, ਮਹਾਤਮਾ ਬੁੱਧ ਦਾ ਦੇਸ਼ ਹੈ, ਇਹ ਗੁਰੂਆਂ ਪੀਰਾਂ ਦਾ ਦੇਸ਼, ਭਾਰਤ ਦੇਸ਼। ਸੰਗਤ ਜੀ, 12 ਸਾਲਾਂ ਬਾਅਦ ਜਦੋਂ ਘਰ ਆਏ ਨਾ, ਤੇ ਆਪਦੇ ਮਹਿਲਾਂ 'ਚ ਹੀ ਮੰਗਣ ਆ ਗਏ ਰੋਟੀ। ਆਖੋ ਸਤਨਾਮ। ਭਿਕਸ਼ੂ ਬਣ ਕੇ ਆਪਦੇ ਮਹਿਲਾਂ 'ਚ ਹੀ ਆ ਗਏ ਤੇ ਰੌਲਾ ਪੈ ਗਿਆ, ਕਹਿੰਦੇ ਸਿਧਾਰਥ ਆ ਗਿਆ। ਉਹਨੇ ਚੋਲਾ ਪਾਇਆ ਹੋਇਆ ਤੇ ਭਿਕਸ਼ੂ ਬਣ ਕੇ ਆ ਗਿਆ। ਕਿੱਥੇ ਰਾਜਕੁਮਾਰਾਂ ਵਾਲੀ ਟੌਰ ਸੀ, ਕਿੱਥੇ ਮੰਗਤਾ ਬਣ ਕੇ। ਮੰਗ ਕੇ ਖਾਣਾ ਫਕੀਰੀ ਹੈ ਇੱਕ ਭਾਵ ਕਿ ਮੈਂ ਤਾਂ ਭਾਈ ਮੰਗ ਕੇ ਖਾਣਾ, ਮੈਂ ਤਾਂ ਮੰਗਤਾ ਆ, ਮਤਲਬ ਕਿ ਨਿਮਰਤਾ ਆ। ਆਖੋ ਸਤਨਾਮ। ਕਦੇ ਹੰਕਾਰ ਨਹੀਂ ਹੁੰਦਾ ਬੰਦੇ ਨੂੰ। ਕਹਿੰਦਾ ਆਪਾਂ ਤਾਂ ਮੰਗ ਕੇ ਖਾਂਦੇ ਭਾਈ, ਫਕੀਰੀ ਹੈ। ਜਦੋਂ ਉਹ ਮੰਗਣ ਆਇਆ ਤੇ ਸਿਧਾਰਥ ਦੀ ਘਰ ਵਾਲੀ ਰਾਜਕੁਮਾਰੀ ਸੀ ਜਿਹੜੀ ਉਹਦੀ ਘਰ ਵਾਲੀ ਰਾਣੀ, ਉਹ ਕਹਿੰਦੀ ਮੈਂ ਨਹੀਂ ਇਹਨੂੰ ਬੁਲਾਉਣਾ, ਮੈਂ ਗੁੱਸੇ ਹਾਂ। ਕਹਿੰਦੇ ਕਿਉਂ ਗੁੱਸੇ ਹੈ? ਉਹ ਕਹਿੰਦੇ ਬਾਹਰ ਆਈ ਗੁੱਸੇ 'ਚ ਤੇ ਆਪਣੇ ਘਰ ਵਾਲੇ ਨੂੰ, ਮਹਾਤਮਾ ਬੁੱਧ ਨੂੰ ਦੇਖ ਕੇ ਕਹਿੰਦੀ ਤੂੰ ਮੈਨੂੰ ਇੰਨੀ ਕੁ ਮਾੜੀ ਸਮਝਦਾ, ਮੈਨੂੰ ਦੱਸਿਆ ਵੀ ਨਹੀਂ ਤੇ ਚੁੱਪ ਕਰਕੇ ਉੱਠ ਕੇ ਤੁਰ ਗਿਆ। ਕਹਿੰਦੇ ਤੂੰ ਮੈਨੂੰ ਦੱਸਦਾ ਵੀ ਮੈਂ ਤਾਂ ਹੁਣ ਸੰਨਿਆਸ ਲੈਣਾ ਜਾਂ ਬੰਦਗੀ ਕਰਨੀ ਹੈ, ਮੈਂ ਤੈਨੂੰ ਆਪ ਤਿਆਰ ਕਰਕੇ ਤੋਰਦੀ ਵੀ ਜਾ, ਤੂੰ ਮੈਨੂੰ ਬਗੈਰ ਦੱਸੇ ਕਿਉਂ ਚਲਾ ਗਿਆ? ਕਹਿੰਦੇ ਫਿਰ ਮਹਾਤਮਾ ਬੁੱਧ ਨੇ ਆਪਣੀ ਘਰਵਾਲੀ ਯਸ਼ੋਧਰਾ ਤੋਂ ਹੱਥ ਜੋੜ ਕੇ ਮਾਫੀ ਮੰਗੀ। ਆਖੋ ਸਤਨਾਮ। ਗਲਤੀ ਹੋ ਗਈ ਮੈਥੋਂ। ਦੇਖੋ ਨਿਮਰਤਾ। ਕਹਿੰਦੇ ਮੈਂ ਭੁੱਲ ਗਿਆ।
ਸਾਧ ਸੰਗਤ, ਆਪਣੀਆਂ ਗਲਤੀਆਂ ਦੀ ਮਾਫੀ ਮੰਗਣੀ, ਇਹਦੇ ਵਿੱਚ ਕੋਈ ਛੋਟਾ ਨਹੀਂ ਹੁੰਦਾ। ਕਲੇਸ਼ ਮੁੱਕ ਜਾਂਦਾ ਹੈ, ਆਖੋ ਸਤਨਾਮ। ਸੌਰੀ ਕਹਿਣ ਨਾਲ ਕੀ ਖਸ ਜੇਗਾ? ਤੇ ਜੇ ਦਿਲੋਂ ਮੰਗ ਲਈਏ, ਫਿਰ ਤਾਂ ਅੰਦਰ ਵੀ ਨਿਰਮਲ ਹੋ ਜਾਂਦਾ ਹੈ, ਆਖੋ ਸਤਨਾਮ। ਜੇ ਢਿੱਡੋਂ ਮੰਗ ਲਈਏ ਸੌਰੀ, ਫਿਰ ਅੰਦਰ ਸ਼ੁੱਧ ਹੋ ਜਾਂਦਾ। ਅੰਦਰ ਜਿਹੜੀ ਮੈਲ ਹੈ ਨਾ ਹਉਮੈ ਦੀ, ਕੂੜ ਦੀ, ਉਹ ਲਹਿ ਜਾਂਦੀ ਹੈ। ਜੇ ਬੰਦਾ ਅੰਦਰੋਂ ਭਿੱਜ ਕੇ ਕਵੇ ਮੈਥੋਂ ਗਲਤੀ ਹੋ ਗਈ, ਤੇ ਮਾਫ ਕਰਨ ਵਾਲਾ ਵੀ, ਉਹਨੂੰ ਵੀ ਰੱਬ ਦਾ ਦਰਜਾ ਹੈ, ਆਖੋ ਸਤਨਾਮ। ਮਾਫ ਕਰਨ ਵਾਲੇ ਨੂੰ ਵੀ ਰੱਬ ਦਾ ਦਰਜਾ ਹੈ। ਤੇ ਸਾਧ ਸੰਗਤ ਜੀ, ਇਹ ਗੱਲ ਹੈ, ਸੁਣਿਓ। ਹੁਣ ਕਹਿੰਦਾ ਮੈਨੂੰ ਮਾਫ ਕਰ ਦੇ, ਤੇ ਰਾਣੀ ਨੇ ਮਾਫ ਕਰਤਾ। ਤੇ ਪਤਾ ਕੀ ਕੀਤਾ? ਕਹਿੰਦੀ ਹੈ, 14 ਸਾਲਾਂ ਦਾ ਤੇਰਾ ਪੁੱਤ ਹੈ, ਲੈ ਇਹਨੂੰ ਵੀ ਨਾਲ ਹੀ ਲੈ ਜਾ, ਆਖੋ ਸਤਨਾਮ। ਗੋਪਾਲ ਨੂੰ, ਇਹਨੂੰ ਵੀ ਨਾਲ, ਮੈਂ ਤੈਨੂੰ ਮਾਫ ਕਰਤਾ, ਤੂੰ ਇਹਨੂੰ ਵੀ ਨਾਲ ਲੈ ਜਾ ਹੁਣ। ਉਹ ਮਹਾਤਮਾ ਬੁੱਧ ਹੋਏ। ਕਿਸੇ ਇਨਸਾਨ ਤੋਂ ਬਹੁਤ ਵੱਡੀ ਗਲਤੀ ਹੋ ਗਈ ਤੇ ਦੂਜੇ ਇਕੱਠੇ ਹੋ ਕੇ ਉਹਨੂੰ ਕੁੱਟ ਰਹੇ ਸੀ, ਮਾਰ ਰਹੇ ਸੀ। ਤੇ ਮਹਾਤਮਾ ਬੁੱਧ ਜੀ ਆ ਗਏ ਉੱਥੇ, ਕਹਿੰਦੇ ਕਿਉਂ ਕੁੱਟਦੇ ਹੋ? ਕਹਿੰਦੇ ਮਹਾਤਮਾ ਜੀ, ਇਹਨੇ ਬਹੁਤ ਵੱਡੀ ਗਲਤੀ ਕੀਤੀ ਹੈ, ਇਸ ਲਈ ਇਹਨੂੰ ਕੁੱਟ ਰਹੇ ਹਾਂ। ਮਹਾਤਮਾ ਬੁੱਧ ਕਹਿੰਦੇ ਜ਼ਰੂਰ ਕੁੱਟ ਲਿਓ, ਪਰ ਇੱਕ ਗੱਲ ਸੁਣ ਲਿਓ ਸਾਡੀ। ਸਾਰੇ ਖੜ ਗਏ। ਮਹਾਤਮਾ ਬੁੱਧ ਜੀ ਕਹਿੰਦੇ ਜਿਹਨੇ ਬਚਪਨ ਤੋਂ ਲੈ ਕੇ ਅੱਜ ਤੱਕ ਕਦੇ ਗਲਤੀ ਨਹੀਂ ਕੀਤੀ, ਉਹ ਕੁੱਟੇ ਇਹਨੂੰ। ਹੈ ਕੋਈ ਦੁਨੀਆ ਤੇ ਐਸਾ? ਇੰਨੀ ਸੰਗਤ ਬੈਠੀ ਹੈ, ਕੋਈ ਕਰੂਗਾ ਬਾਂਹ ਖੜੀ ਵੀ ਬਚਪਨ ਤੋਂ ਲੈ ਕੇ ਅੱਜ ਤੱਕ ਕਦੇ ਮੇਥੋਂ ਗਲਤੀ ਨਹੀਂ ਹੋਈ, ਕਦੇ ਭੁੱਲ ਨਹੀਂ ਹੋਈ? ਮਹਾਤਮਾ ਜੀ ਕਹਿੰਦੇ ਉਹ ਹੱਥ ਲਾਇਓ ਇਹਨੂੰ ਜਿਹਤੋਂ ਕਦੇ ਗਲਤੀ ਨਹੀਂ ਹੋਈ। ਸਾਰੇ ਪਿੱਛੇ ਹੋ ਕੇ ਖੜ ਗਏ। ਗੁਣ ਅਵਗੁਣ ਸਭ ਵਿਖੇ, ਇਨ ਬਿਨ ਜੰਤ ਨਾਹੀ। ਸੰਗਤ ਜੀ, ਇਹ ਤੋਂ ਬਿਨਾਂ ਹੈ ਹੀ ਨਹੀਂ। ਦੁਨੀਆ ਤੇ ਗੁਣ ਔਗਣ ਸਾਰਿਆਂ 'ਚ ਹੀ ਹੈ, ਆਖੋ ਸਤਨਾਮ। ਤੇ ਸਾਨੂੰ ਮਹਾਰਾਜ ਦਾ ਹੁਕਮ ਹੈ, ਸਾਂਝ ਕਰੀਜੈ ਗੁਣੇ ਕੇਰੀ, ਛੋੜ ਔਗਣ ਚਲੀਐ। ਆਓ, ਕੁਝ ਪਿਆਰ ਦੀਆਂ ਸਧਰਾਂ ਨੇ, ਜਿਹੜੇ ਬਾਬਾ ਜੀ ਨਾਲ ਇਸ ਦਰ ਨਾਲ ਜੁੜੇ ਐ, ਉਹ ਜਦੋਂ ਆਉਂਦੇ ਐ, ਜਦੋਂ ਬਾਬਾ ਇਕਬਾਲ ਸਿੰਘ ਜੀ ਸਰੀਰ ਵਿੱਚ ਸੀਗੇ, ਅੱਜ ਸੰਗਤ ਜਿਨ੍ਹਾਂ ਨੇ ਉਹਨਾਂ ਦੀ ਸੰਗਤ ਕੀਤੀ, ਅੱਜ ਉਹਨਾਂ ਦੇ ਆਸਣ, ਉਹਨਾਂ ਦੇ ਸਰੂਪ ਲੱਗੇ ਐ, ਉਹ ਅੱਜ ਲੱਭਦੇ ਐ ਉਹਨਾਂ ਮਹਾਂਪੁਰਸ਼ਾਂ ਨੂੰ। ਆਖੋ ਸਤਨਾਮ। ਇਹ ਅੱਖਾਂ ਲੱਭਦੀਆਂ ਵੀ ਕਿਤੇ ਉਹ ਬੈਠੇ ਹੁੰਦੇ ਸੀ, ਅਸੀਂ ਉਹਨਾਂ ਦੇ ਦਰਸ਼ਨ ਕਰਦੇ ਹੁੰਦੇ ਸੀ। ਜਿਵੇਂ ਮੈਂ ਆ ਨਾਨਕਸਰ ਕਲੇਰਾਂ ਜਾਨਾ ਆ ਤੇ ਬਾਬਾ ਕੁੰਦਨ ਸਿੰਘ ਜੀ ਦੇ ਆਸਣ ਤੇ ਜਾਨਾ ਤੇ ਬਾਬਾ ਕੁੰਦਨ ਸਿੰਘ ਜੀ ਦੇ ਸਰੂਪ ਵੇਖ ਕੇ ਮੱਥਾ ਟੇਕ ਦਿੰਨੇ ਆ, ਪਰ ਮਹਾਂਪੁਰਖ ਨਹੀਂ ਦਿਸਦੇ ਅੱਜ, ਉਹ ਮਹਾਤਮਾ ਨਹੀਂ ਦਿਸਦੇ। ਲੰਘ ਜਾਓ। ਇੱਕ ਵਾਰ ਬੋਲੋ ਸਤਨਾਮ। ਮਾਤਾ ਨੂੰ ਪਤਾ ਨਹੀਂ ਲੱਗਿਆ, ਨਹੀਂ ਕੈਮਰੇ ਲੱਗੇ ਮੂਹਰੇ, ਧਿਆਨ ਦੇਣਾ ਪਏਗਾ। ਆ ਸੁਣਿਓ, ਜਿਨ੍ਹਾਂ ਦੀ ਪ੍ਰੀਤ ਲੱਗੀ ਹੈ। ਬਾਬਾ ਜੀ ਤੇਰੇ ਦਰਸ਼ਨ ਨੂੰ ਜਦੋਂ ਤਰਸਦੀ ਰੂਹ ਹੋਵੇ, ਆਵਾਂ ਜਦ ਤੇਰੇ ਦਰ ਤੇ ਬੈਠਾ ਆਸਣ ਤੇ ਤੂੰ ਹੋਵੇਂ। ਆਵਾਂ ਜਦ ਤੇਰੇ ਦਰ ਤੇ ਬੈਠਾ ਆਸਣ ਤੇ ਤੂੰ ਹੋਵੇਂ। ਬਾਬਾ ਜੀ
ਤੇਰੇ ਦਰਸ਼ਨ ਨੂੰ ਜਦੋਂ ਤਰਸਦੀ ਰੂਹ ਹੋਵੇ, ਆਵਾਂ ਜਦ ਤੇਰੇ ਦਰ ਤੇ ਬੈਠਾ ਆਸਣ ਤੇ ਤੂੰ ਹੋਵੇਂ। ਆਵਾਂ ਜਦ ਤੇਰੇ ਦਰ ਤੇ ਬੈਠਾ ਆਸਣ ਤੇ ਤੂੰ ਹੋਵੇਂ। ਬਾਬਾ ਜੀ ਤੇਰੇ ਦਰ ਆਏ, ਅਸੀਂ ਬਣ ਕੇ ਸਵਾਲੀਆਂ।
ਖੈਰ ਪਾ ਦਿਓ ਬੰਦਗੀ ਦਾ, ਸਾਡੀ ਝੋਲੀ ਖਾਲੀ ਆ।
ਖੈਰ ਪਾ ਦਿਓ ਬੰਦਗੀ ਦਾ, ਸਾਡੀ ਝੋਲੀ ਖਾਲੀ ਆ। ਔਗਣਾਂ ਦਾ ਮੈਂ ਭਰਿਆ, ਵਿੱਚ ਗੁਣ ਨਹੀਂ ਕੋਈ ਐ। ਤੂੰ ਬਖਸ਼ਣਹਾਰ ਬਾਬਾ ਜੀ, ਤੇਰੇ ਵਰਗਾ ਨਾ ਕੋਈ ਐ। ਤੂੰ ਬਖਸ਼ਣਹਾਰ ਬਾਬਾ ਜੀ, ਤੇਰੇ ਵਰਗਾ ਨਾ ਕੋਈ ਐ।
ਉਹ ਜੱਗ ਤੇ ਅਮਰ ਸਦਾ ਲਈ ਹੋ ਗਏ ਜਿਹੜੇ ਨਾਮ ਜਪਾਉਂਦੇ ਨੇ। ਜੱਗ ਤੇ ਅਮਰ ਸਦਾ ਲਈ ਹੋ ਗਏ ਜਿਹੜੇ ਨਾਮ ਜਪਾਉਂਦੇ ਨੇ।
ਜੱਗ ਤੇ ਅਮਰ ਸਦਾ ਲਈ ਹੋ ਗਏ ਜਿਹੜੇ ਨਾਮ ਜਪਾਉਂਦੇ ਨੇ। ਜੱਗ ਤੇ ਅਮਰ ਸਦਾ ਲਈ ਹੋ ਗਏ ਜਿਹੜੇ ਨਾਮ ਜਪਾਉਂਦੇ ਨੇ। ਜੱਗ ਤੇ ਅਮਰ ਸਦਾ ਲਈ ਹੋ ਗਏ ਜਿਹੜੇ ਨਾਮ ਜਪਾਉਂਦੇ ਨੇ। ਜੱਗ ਤੇ ਅਮਰ ਸਦਾ ਲਈ ਹੋ ਗਏ ਜਿਹੜੇ ਨਾਮ ਜਪਾਉਂਦੇ ਨੇ।
ਪੜਿਓ, ਜੱਗ ਤੇ ਅਮਰ ਸਦਾ ਲਈ ਹੋ ਗਏ, ਜੱਗ ਤੇ ਅਮਰ ਸਦਾ ਲਈ, ਅਮਰ ਸਦਾ ਲਈ ਹੋ ਗਏ, ਅਮਰ ਸਦਾ ਲਈ ਹੋ ਗਏ,
ਅਮਰ ਸਦਾ ਲਈ ਹੋ ਗਏ,
ਅਮਰ ਸਦਾ ਲਈ ਹੋ ਗਏ,
ਅਮਰ ਸਦਾ ਲਈ ਹੋ ਗਏ, ਅਮਰ ਸਦਾ ਲਈ ਹੋ ਗਏ।
ਉਹ ਜੱਗ ਤੇ ਅਮਰ ਸਦਾ ਲਈ ਹੋ ਗਏ ਜਿਹੜੇ ਸੇਵ ਕਮਾਉਂਦੇ ਐ। ਜੱਗ ਤੇ ਅਮਰ ਸਦਾ ਲਈ ਹੋ ਗਏ ਜਿਹੜੇ ਸੇਵ ਕਮਾਉਂਦੇ ਐ।
ਤੇ ਅਮਰ ਸਦਾ ਲਈ ਹੋ ਗਏ ਜਿਹੜੇ ਸੇਵ ਕਮਾਉਂਦੇ ਆ। ਜੱਗ ਤੇ ਅਮਰ ਸਦਾ ਲਈ ਹੋ ਗਏ ਜਿਹੜੇ ਸੇਵ ਕਮਾਉਂਦੇ ਆ। ਅਮਰ ਸਦਾ ਲਈ ਹੋ ਗਏ ਜਿਹੜੇ ਸੇਵ ਕਮਾਉਂਦੇ ਆ। ਜੱਗ ਤੇ ਅਮਰ ਸਦਾ ਲਈ ਹੋ ਗਏ ਜਿਹੜੇ ਸੇਵ ਕਮਾਉਂਦੇ ਆ।
ਬੋਲੋ, ਜੱਗ ਤੇ ਅਮਰ ਸਦਾ ਲਈ ਹੋ ਗਏ, ਜੱਗ ਤੇ ਅਮਰ ਸਦਾ ਲਈ ਹੋ ਗਏ ਜਿਹੜੇ ਨਾਮ ਜਪਾਉਂਦੇ ਆ। ਜੱਗ ਤੇ, ਜੱਗ ਤੇ ਅਮਰ ਸਦਾ ਲਈ। ਤੋ ਆਓ ਸਾਧ ਸੰਗਤ ਜੀ, ਦਾਸ ਵੱਲੋਂ ਇੰਨੀ ਹਾਜ਼ਰੀ ਨੂੰ ਬਹੁਤੀ ਜਾਣਿਓ, ਕਿਉਂਕਿ ਅੱਜ ਸੰਗਰਾਂਦ ਹੈ। ਸਾਡੇ ਵੀ ਉੱਥੇ ਤਖਾਣਵੱਦ ਦੀਵਾਨ ਹੁੰਦਾ ਹਰ ਸੰਗਰਾਂਦ ਦਾ, ਜੋ ਤਖਾਣਵੱਦ ਤੋਂ ਬੁੱਟਰ ਵਾਲੇ ਰਾਹ ਦੇ ਉੱਤੇ ਠਾਠ ਬਣਿਆ, ਜਾਂ ਬੁੱਟਰ ਤੋਂ ਜਦੋਂ ਤਖਾਣਵੱਦ ਨੂੰ ਜਾਂਦੇ ਆ, ਉੱਥੇ ਵੀ ਸੰਗਤ ਉਡੀਕਦੀ ਹੈ। ਤੇ ਬਾਬਾ ਜੀ ਨਾਲ ਇਹੀ ਟਾਈਮ ਦੀ ਸੈਟਿੰਗ ਕੀਤੀ ਸੀ ਵੀ ਅਸੀਂ 12 ਵਜੇ ਫਤਿਹ ਬੁਲਾ ਦੇਣੀ। ਤੇ ਬਾਬਾ ਭੁਪਿੰਦਰ ਸਿੰਘ ਜੀ ਨੇ ਵੀ ਸਾਡੀ ਬੇਨਤੀ ਪ੍ਰਵਾਨ ਕੀਤੀ ਤੇ ਬਹੁਤ ਆਨੰਦ ਬਣਿਆ, ਬੜੀ ਸੰਗਤ ਨੇ ਟਿਕਾ ਨਾਲ ਸੁਣਿਆ। ਸਾਊਂਡ ਵਾਲੇ, ਲਾਈਵ ਵਾਲੇ, ਜੋ ਕੈਮਰਿਆਂ ਤੇ ਵਰਲਡ ਵਿੱਚ ਜਾ ਰਿਹਾ ਕੀਰਤਨ, ਇਹ ਸਮਾਗਮ, ਉਹਨਾਂ ਦਾ ਵੀ ਵੀਰਾਂ ਦਾ ਧੰਨਵਾਦ, ਇੱਥੋਂ ਦੇ ਪ੍ਰਬੰਧਕਾਂ ਦਾ, ਇੱਥੋਂ ਦੀ ਕਮੇਟੀ, ਬਾਬਾ ਜੀ ਦੇ ਸਹਿਯੋਗੀ ਜਿੰਨੇ ਹਨ ਭੈਣ ਭਰਾ, ਸੰਗਤਾਂ, ਸਭ ਦਾ ਧੰਨਵਾਦ। ਬਹੁਤ ਖੁਸ਼ੀ ਹੋਈ ਤੁਹਾਡੇ ਦਰਸ਼ਨ ਕਰਕੇ ਸੰਗਤਾਂ ਦੇ। ਮਹਾਂਪੁਰਸ਼ ਹੋਰ ਵੀ ਆਏ ਆ, ਉਹਨਾਂ ਦੇ ਵੀ ਦਰਸ਼ਨ ਹੋਏ। ਭਲੀ ਸੁਹਾਵੀ ਕਹਿੰਦੇ, ਭਲੀ ਸੁਹਾਵੀ ਛਾਪਰੀ ਜਾਂ ਮੈਂ ਗੁਣ ਗਾਏ, ਕਿਤੇ ਕਾਮ ਨਾ ਧੌਲ ਹਰ ਜਾਂ ਹਰ ਬਿਸਰਾਏ। ਕਹਿੰਦੇ ਉਹ ਤਾਂ ਕੱਖਾਂ ਦੀ ਛਪਰੀ ਵੀ ਸੋਹਣੀ ਹੈ, ਜਿੱਥੇ ਕੋਈ ਬੈਠਾ ਪਾਠ ਕਰਦਾ, ਬੰਦਗੀ ਕਰਦਾ। ਆਖੋ ਸਤਨਾਮ। ਤੇ ਜਿਹੜੇ ਰੱਬ ਨੂੰ ਭੁਲਾਈ ਬੈਠੇ ਆ, ਕਹਿੰਦੇ ਸੋਨੇ ਦੇ ਮਹਿਲ ਵੀ ਕਿਸੇ ਕੰਮ ਦੇ ਨਹੀਂ। ਜੇ ਜੁਗ ਚਾਰੇ ਹੋਰ ਦਸੂਣੀ, ਨਵਾਂ ਖੰਡਾਂ ਵਿੱਚ ਨਾਲ ਚੱਲੇ। ਅੱਗੇ ਕੀ ਆਖੇ? ਜੇ ਤਿਸ ਨਦਰ ਨਾ ਆਵਈ, ਤਾਂ ਬਾਤ ਨਾ ਪੁੱਛੈ ਕੇ, ਕੀਟਾ ਅੰਦਰ ਕੀਟ ਕਰ ਦੋਸੀ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ। ਮੋਗੇ ਤੋਂ ਵੀ ਸੰਗਤ ਆਈ ਬੈਠੀ ਹੈ, ਮੈਂ ਦੇਖ ਰਿਹਾ ਸੰਨਿਆਸੀ ਜੀ ਬੈਠੇ ਹੈ, ਹੋਰ ਵੀ ਸਹਿਯੋਗੀ ਸੰਗੀ ਸਾਰੇ। ਹੁਣ ਆਉਣ ਵਾਲਾ ਸਮਾਂ ਕਵੀਸ਼ਰ ਆਏ ਹੋਏ ਹੈ ਤੇ ਆਪ ਜੀ ਨੂੰ ਸਟੇਜ ਸੈਕਟਰੀ ਸਾਹਿਬ ਸਰਵਣ ਕਰਾਉਣਗੇ। ਦਾਸ ਦੀ ਹਾਜ਼ਰੀ ਪ੍ਰਵਾਨ ਕਰਿਓ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।